ਮੈਂ ਗਰਚਾ ਮੰਡੀ ਦੇ ਵਿੱਚ ਹੈਗਾ ਔਰ ਤੁਸੀਂ ਦੇਖ ਸਕਦੇ ਹੈਗੇ ਆ ਕਿ ਇੱਥੇ ਜਿਹੜਾ ਹੈਗਾ ਕਿ ਮੰਡੀ ਦਾ ਕੰਮ ਜਿਹੜਾ ਜੋ ਦੱਸਿਆ ਜਾ ਰਿਹਾ ਆ ਕਿ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਹੈਗਾ ਆ ਔਰ ਇਸ ਸਾਲ ਜਿਹੜੀ ਆ ਲਿਫਟਿੰਗ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਈ ਔਰ ਕੰਮ ਜਿਹੜਾ ਆ ਕਿ ਬੜੀ ਤੇਜ਼ੀ ਨਾਲ ਚੱਲ ਰਿਹਾ ਆ। ਔਰ ਅਸੀਂ ਇੱਥੋਂ ਹੁਣ ਪੁੱਛਾਂਗੇ, ਪਤਾ ਕਰਾਂਗੇ ਕੁਝ ਕੁ ਕਿਸਾਨਾਂ ਤੋਂ ਕਿ ਜਿਹੜਾ ਇਹ ਝੋਨਾ ਆ ਰਿਹਾ ਹੈਗਾ ਆ, ਉਸ ਦੇ ਵਿੱਚ ਕੋਈ ਪੈਸੇ ਪੱਖੋਂ ਕੋਈ ਸਮੱਸਿਆ ਤਾਂ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਹੈਗੀ। ਅਸੀਂ ਕੋਸ਼ਿਸ਼ ਕਰਾਂਗੇ ਕੁਝ ਕੁ ਕਿਸਾਨਾਂ ਨਾਲ ਵੀ ਗੱਲਬਾਤ ਕਰਨ ਦੀ ਕਿ ਕੋਈ ਦਿੱਕਤ ਜਾਂ ਕੋਈ ਪਰੇਸ਼ਾਨੀ ਆਂਦੀ ਹੋਵੇ ਜਾਂ ਕੋਈ ਰੇਟ ਜਿਹੜਾ ਆ ਕਿ ਰੇਟ ਤੁਹਾਡਾ ਜਿਹੜਾ ਆ ਕਿ ਉਹ ਕਿਸ ਤਰ੍ਹਾਂ ਸਹੀ ਲੱਗ ਰਿਹਾ ਹੈਗਾ। ਇਹ ਸਾਰੀ ਜਾਣਕਾਰੀ ਜਿਹੜੀ ਆ ਕੁਝ ਕਿਸਾਨਾਂ ਨੂੰ ਅਸੀਂ ਮਿਲ ਕੇ ਅਸੀਂ ਲੈਂਦੇ ਆ ਔਰ ਇੱਧਰ ਦੇਖਦੇ ਹੈਗੇ ਆ ਔਰ ਕੋਸ਼ਿਸ਼ ਕਰਾਂਗੇ ਕਿਸੇ ਨਾ ਕਿਸੇ ਕਿਸਾਨ ਨਾਲ ਗੱਲਬਾਤ ਕਰਨ ਦੀ, ਕਿਆ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ। ਹੋਰ ਜੀ ਭਾਜੀ, ਸਤਿ ਸ੍ਰੀ ਅਕਾਲ।
ਮਹਾਰਾਜ ਜੀ।
ਕੀ ਨਾਂ ਆ ਤੁਹਾਡਾ?
ਪ੍ਰੀਤਮ ਸਿੰਘ ਆ ਜੀ।
ਕਿਹੜੀ ਜਗ੍ਹਾ ਤੋਂ?
ਗੜੁੱਪੜ ਤੋਂ।
ਔੜ ਗੜੁੱਪੜ।
ਹਾਂਜੀ।
ਜ਼ਿਲ੍ਹਾ, ਠੀਕ ਹੈ ਜੀ। ਕਿੱਦਾਂ ਤੇ ਠੀਕ ਲੱਗ ਰਿਹਾ ਮੰਡੀ ਦਾ ਕੰਮ?
ਮੰਡੀ ਸੁੱਕਾ ਮਾਲ ਹੈ, ਲੱਗੀ ਜਾਂਦਾ।
ਲੱਗੀ ਜਾਂਦਾ। ਤੇ ਪੇਮੈਂਟ ਵਗੈਰਾ ਕਾਹਦੇ ਚ ਆ ਰਹੀ ਆ?
ਪੇਮੈਂਟ ਵੀ ਆ ਜਾਂਦੇ ਖਾਤਿਆਂ 'ਚ।
ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਕੋਈ ਨਹੀਂ ਹੈ ਜੀ।
ਇਹ ਕੋਈ ਨਮੀ ਨੂਮੀ ਦਾ ਕੋਈ ਇਹੋ ਜਿਹਾ?
ਸੁੱਕਾ ਹੀ ਝੋਨਾ ਹੀ ਸੁੱਕਾ।
ਸੁੱਕਾ ਝੋਨਾ ਆ।
ਹਾਂ।
ਕੋਈ ਝਾੜ ਦਾ ਵੀ ਫਰਕ ਪਿਆ?
ਝਾੜ ਦਾ ਬਹੁਤ ਫਰਕ, ਅੱਧਾ ਵੀ ਹੈ ਨਹੀਂ।
ਉੱਥੇ ਤਾਂ ਆ ਕੇ ਫਿਰ ਨੁਕਸਾਨ ਹੋਇਆ ਨਾ ਤੁਹਾਡਾ?
ਬਹੁਤ, ਬਹੁਤ ਜੀ।
ਬਹੁਤ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲਈ ਹੋਈ ਆ।
40 ਕਿੱਲੇ ਲਈ, ਬਹੁਤ ਬਿਮਾਰੀ ਪਈ ਆ।
ਬਿਮਾਰੀ ਪਈ ਆ।
13 ਕੁਆਂਟਲ ਨਿਕਲਿਆ।
ਤੇ ਮਤਲਬ ਸਰਕਾਰ ਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ।
ਕਰਨਾ ਚਾਹੀਦਾ ਜੀ।
ਠੀਕ ਹੈ ਜੀ। ਜਿਸ ਵੀ ਕਿਸਾਨ ਨਾਲ ਗੱਲ ਕੀਤੀ ਹੈਗੀ ਆ, ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਝੋਨਾ ਹੈਗਾ ਉਹ ਠੀਕ ਆ ਰਿਹਾ ਆ, ਪੇਮੈਂਟ ਜਿਹੜੀ ਆ ਉਹ ਵੀ ਪੈ ਰਹੀ ਹੈਗੀ ਆ ਖਾਤਿਆਂ ਦੇ ਵਿੱਚ। ਮਤਲਬ ਕਿ ਇਸ ਸਾਲ ਜਿਹੜਾ ਆ, ਜੋ ਕਿਸਾਨ ਕਹਿ ਰਹੇ ਨੇ ਉਹਨਾਂ ਦੇ ਮੁਤਾਬਕ ਗਰਚਾ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਦਿੱਕਤ ਪਰੇਸ਼ਾਨੀ ਹੈ, ਉਹ ਫਿਲਹਾਲ ਤੇ ਦੱਸਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਇੱਥੇ ਨਹੀਂ ਆ ਰਹੀ ਹੈਗੀ। ਸੋ ਚੈਨਲ ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਮੰਡੀ ਦੀ ਰੋਜ਼ਾਨਾ ਅੱਗੇ ਵੀ ਖਬਰ ਦਿਖਾਉਂਦੇ ਆ ਤੇ ਅੱਜ ਵੀ ਕੋਸ਼ਿਸ਼ ਕਰਾਂਗੇ ਕਿ ਇੱਥੇ ਦਾ ਡਾਟਾ ਕੀ ਹੈਗਾ। ਲਿਫਟਿੰਗ ਜਿਹੜੀ ਹੈਗੀ ਆ, ਉਹ ਲਗਾਤਾਰ ਜਿਹੜੇ ਆ ਟਰੱਕ ਜਿਹੜੇ ਆ ਲੱਗੇ ਹੋਏ ਆ। ਲਿਫਟਿੰਗ ਦਾ ਕੰਮ ਸਹੀ ਚੱਲਦਾ ਜੀ? ਕੀ ਨਾਂ ਕੀ ਤੁਹਾਡਾ?
ਨਾਮ ਮੇਰਾ ਗੈਰੀ ਹੈ ਜੀ।
ਗੈਰੀ ਜੀ, ਕਿਹੜੀ ਜਗ੍ਹਾ ਤੋਂ?
ਅਸੀਂ Nawanshahr ਯੂਨੀਅਨ ਤੋਂ ਹਾਂ ਜੀ।
ਅੱਛਾ, Nawanshahr ਯੂਨੀਅਨ ਤੋਂ। ਮਤਲਬ ਐਤਕੀ ਤਾਂ ਕੋਈ ਲਿਫਟਿੰਗ ਦੀ ਕੋਈ ਸਮੱਸਿਆ ਨਹੀਂ ਆਈ?
ਨਹੀਂ, ਨਹੀਂ, ਨਹੀਂ।
ਪਿਛਲੀ ਵਾਰ ਤਾਂ ਹੜਤਾਲਾਂ ਵੀ ਚੱਲਦੀਆਂ ਸੀ, ਤਾਂ ਸਮੱਸਿਆ ਆਈ ਸੀਗੀ।
ਹੋਰ ਹੋਣਾ ਜੀ, ਐਤਕੀ ਤਾਂ ਕੋਈ ਦੇਖ ਲਓ ਤੁਹਾਡੇ ਸਾਹਮਣੇ ਸਾਰੇ।
ਨਹੀਂ, ਇਸ ਵਾਰ ਤੇ ਕਿਸਾਨ ਵੀ ਦੱਸ ਰਹੇ ਹੈਗੇ ਆ ਕਿ ਬੜੀ ਵਧੀਆ ਜਿਹੜਾ ਆ ਕਿ ਕੰਮ ਚੱਲ ਰਿਹਾ ਹੈਗਾ ਆ।
ਜੀ, ਕੋਈ ਨਹੀਂ ਛੱਡਣਾ।
ਸਾਰੇ ਦੇ ਲੋ ਚੱਕ।
ਨਹੀਂ ਨਹੀਂ, ਕਿਸਾਨ ਵੀ ਇਸ ਵਾਰ ਖੁਸ਼ ਹੈਗੇ ਆ।
ਹਾਂਜੀ ਹਾਂ।
ਇਹ ਕਿੰਨੀ ਕੁ ਤਰੀਕ ਤੱਕ ਮੰਡੀ ਚੱਲਦੀ ਹੁੰਦੀ ਅੰਦਾਜ਼ਾ ਤੁਹਾਡੇ?
ਮੇਰੇ ਹਿਸਾਬ ਨਾਲ 10-15 ਦਿਨ ਹੋਰ ਲੱਗੇ।
10-15 ਕੁ ਦਿਨ ਉਹ ਹੋਰ।
ਹੋ ਜਾਣਾ, ਮਾਲ ਤਾਂ ਤੁਹਾਡੇ ਸਾਹਮਣੇ ਹੈ ਹੀ ਨਹੀਂ।
ਮਾਲ ਨਾਲ ਦੀ ਨਾਲ ਚੱਕ ਹੋ ਰਿਹਾ ਆ।
ਹੋਈ ਜਾਂਦਾ। ਗੱਡੀਆਂ ਜੀ ਬਹੁਤ ਐਤਕੀ ਵਧੀਆ ਚੱਲ ਰਹੀਆਂ।
ਨਹੀਂ ਨਹੀਂ, ਐਤਕੀ ਤੇ ਮੈਂ ਵੀ ਦੇਖਿਆ, ਨਹੀਂ ਤੇ ਅਸੀਂ ਹਮੇਸ਼ਾ ਖਿਲਾਫ ਹੀ ਖਬਰਾਂ ਲਾਉਂਦੇ ਆ, ਐਤਕੀ ਤੇ ਖਬਰਾਂ ਜਿਹੜੀਆਂ ਆ ਉਹ ਲੱਗ ਰਹੀਆਂ ਹੈਗੀਆਂ।
ਨਾ ਲਾਓ ਜੀ।
ਨਹੀਂ, ਐਤਕੀ ਸਹਿਮਤ ਹੀ ਲੱਗ ਰਹੀਆਂ ਆ।
ਹਾਂਜੀ ਹਾਂਜੀ।
ਅੱਗੇ ਦਿੱਕਤ ਪਰੇਸ਼ਾਨੀ ਆਉਂਦੀ ਸੀ ਤਾਂ ਯੂਨੀਅਨਾਂ ਨੂੰ ਆਉਂਦੀ ਸੀ, ਅਸੀਂ ਉਹ ਵੀ ਲਾਉਂਦੇ ਸੀਗੇ, ਸੇਲਰਾਂ ਨੂੰ ਆਉਂਦੀ ਸੀ ਉਹ ਵੀ, ਪਰ ਇਸ ਵਾਰ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਆ ਰਹੀ।
ਨਹੀਂ ਨਹੀਂ, ਪਰੇਸ਼ਾਨੀ ਕੱਲ੍ਹ ਹੀ ਆਉਣੀ ਹੈ ਜੀ ਐਤਕੀ ਸਾਰਾ ਕੁਝ।
ਐਤਕੀ ਤਾਂ ਕਹਿੰਦੇ ਹੁੰਦੇ ਟੌਪ ਟੌਪ ਤੇ ਜਾ ਰਿਹਾ ਹੈਗਾ ਆ। ਔਰ ਦੇਖ ਰਹੇ ਆ ਕਿ ਇਹ ਲਿਫਟਿੰਗ ਕਰ ਰਹੇ ਨੇ ਔਰ ਇਹਨਾਂ ਕੋਲ ਵੀ ਅਸੀਂ ਗੱਲਬਾਤ ਲੈ ਸਕਦੇ ਹੈਗੇ ਆ। ਗੱਡੀਆਂ ਵਗੈਰਾ ਜਿਹੜੀਆਂ ਉਹ ਲੱਗੀਆਂ ਹੋਈਆਂ ਆ, ਬਸ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਮਾਲ ਲੱਦ ਹੋਵੇ ਤੇ ਕਦੋਂ ਗੱਡੀ ਸਟਾਰਟ ਕਰੀਏ ਤੇ ਕਦੋਂ ਇੱਥੋਂ ਲੈ ਕੇ ਜਾਈਏ। ਮਤਲਬ ਆ ਕਿ ਇੱਥੇ ਧਾਂਕਾਂ ਨਹੀਂ ਲੱਗਣ ਦੇਣੀਆਂ ਜਿੱਦਾਂ ਅੱਗੇ ਹਰ ਸਾਲ ਲੱਗਦੀਆਂ ਨੇ। ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਆ ਤੁਹਾਡਾ?
ਮਹਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ?
ਨਵੇਂ ਸ਼ਹਿਰ ਤੋਂ।
ਲੈ ਸਾਰੇ ਨਵਾਂ ਸ਼ਹਿਰ ਯੂਨੀਅਨ ਦੇ ਹੀ ਆ।
ਸਾਰੇ ਯੂਨੀਅਨ ਨਵੇਂ।
ਐਤਕੀ ਤਾਂ ਮੈਂ ਕਹਿੰਦਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ।
ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ ਤੁਹਾਡਾ ਤੇ ਇੱਥੇ।
ਨਹੀਂ ਜੀ, ਜਦੋਂ ਪਰੇਸ਼ਾਨੀ ਆਉਂਦੀ ਅਸੀਂ ਉਦੋਂ ਵੀ ਲਾਉਂਦੇ ਆ।
ਹਾਂਜੀ, ਤੁਸੀਂ ਉਦੋਂ ਐਤਕੀ ਹੈ ਕਿ ਇੱਕ ਵੀ ਧਾਂਕ ਨਹੀਂ ਲੱਗੀ ਮੰਡੀ ਦੇ ਵਿੱਚ।
ਨਹੀਂ, ਮੈਂ ਦੇਖ ਰਿਹਾ 3 ਦਿਨ ਤੋਂ ਕਵਰੇਜ ਕਰ ਰਿਹਾ ਆ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਈ।
ਸਮੱਸਿਆ ਨਹੀਂ ਹੈਗੀ।
ਮੈਂ ਸਮੱਸਿਆ ਲੱਭਣ ਦੀ ਕੋਸ਼ਿਸ਼ ਕਰਦਾ, ਕਿਸਾਨ ਕਹਿੰਦੇ ਅਸੀਂ ਖੁਸ਼ ਕਿਸਾਨ ਕਹਿੰਦੇ ਅਸੀਂ ਖੁਸ਼ੇ ਬੜੇ ਹੈਗੇ ਆ।
ਸਮੱਸਿਆ ਹੈ ਨਹੀਂ ਜੀ, ਉਹ ਤਾਂ ਸੈਲਰਾਂ ਦੇ ਵਿੱਚ ਵੀ ਜਾਂਦੀ ਗੱਡੀ।
ਨਹੀਂ ਨਹੀਂ, ਸਮੱਸਿਆ ਨਾ ਜੀ।
ਸਮੱਸਿਆ ਕਿਸੇ ਤਰ੍ਹਾਂ ਦੀ। ਹਾਂਜੀ ਭਾਜੀ, ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਂ ਜੀ?
ਹਾਂਜੀ।
ਮੇਰਾ ਨਾਮ ਸੀਤਲ ਰਾਮ।
ਅੱਛਾ ਜੀ, ਆਪਣੇ ਸੀਤਲ ਰਾਮ ਜੀ, ਇਹ ਦੱਸੋ ਕਿ ਹੁਣ ਤੱਕ ਗਰਚਾ ਮੰਡੀ ਵਿੱਚ ਕਿੰਨਾ ਕੁ ਝੋਨਾ ਆ ਚੁੱਕਾ ਆ?
1,84,480 ਬੋਰੀਆਂ।
ਅੱਛਾ ਜੀ।
69,183 ਕੁਆਂਟਲ ਪੂਰੇ।
ਆ ਚੁੱਕਾ ਆ।
ਹਾਂਜੀ।
ਤੇ ਇਸ ਵਾਰ ਤੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਕੋਈ ਨਹੀਂ ਜੀ, ਇਹਦੇ ਵਿੱਚੋਂ ਦੇਖ ਲਓ 1,49,350 ਬੋਰੀਆਂ ਲੈਫਟ ਹੋ ਚੁੱਕੀਆਂ।
ਠੀਕ ਹੈ ਜੀ।
ਸਿਰਫ ਮੰਡੀ 'ਚ 35,138 ਬੋਰੀਆਂ ਪਈਆਂ।
ਉਹ ਨਾਲ ਦੀ ਨਾਲ ਜਾ ਰਿਹਾ ਹੈ?
ਨਾਲ ਦੀ ਨਾਲ ਜਾ ਰਿਹਾ।
ਤੇ ਪੇਮੈਂਟ ਵਗੈਰਾ ਜਿਹੜੀ ਇਹਨਾਂ ਦੀ?
ਪੇਮੈਂਟ ਨਾਲ ਦੀ ਨਾਲ ਹੋ ਰਹੀ ਹੈ।
ਨਾਲ ਦੀ ਨਾਲ ਹੋ ਰਹੀ ਹੈ।
ਹਾਂਜੀ।
ਤੇ ਝੋਨੇ ਦੀ ਨਮੀ ਨੂਮੀ ਦਾ ਤਾਂ ਨਹੀਂ ਕੋਈ ਇੰਨਾ?
ਨਮੀ ਮਾੜੀ ਮੋਟੀ ਹੁੰਦੀ ਹੈ, ਉਹ ਸੁਕਾ ਸੂਕ ਲੈਂਦੇ ਆ।
ਕਹਿਣ ਦਾ ਮਤਲਬ ਹੈ ਕਿ ਕਿਸਾਨ ਵੀ ਖੁਸ਼ ਆ ਤੇ ਸਾਰੇ ਖੁਸ਼ ਹੈਗੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ। ਜੀ ਹਾਲ ਆ ਜਿਸ ਦੀ ਅਸੀਂ ਹਰ ਵਕਤ ਜਿਹੜੀ ਆ ਕਿ ਵੀਡੀਓ ਜਿਹੜੀ ਆ ਉਹ ਪਾਉਂਦੇ ਵੀ ਹੈਗੇ ਆ। ਔਰ ਚਲੋ ਮੰਡੀ ਦੇ ਵਿੱਚ ਕੁਝ ਸਮਾਂ ਆ, ਇਹਨਾਂ ਦੇ ਵੀ ਚਲੋ ਕੰਮ ਬੇਸ਼ੱਕ ਆਂਦਾ ਹੈਗਾ, ਇਹ ਬਹੁਤ ਵੱਡਾ ਇੱਕ ਹਾਲ ਬਣ ਸਕਦਾ ਹੈਗਾ ਆ ਔਰ ਪੰਚਾਇਤ ਦੇ ਅੰਡਰ ਦੇ ਵਿੱਚ ਹੈਗਾ। ਜੇਕਰ ਸਰਕਾਰ ਥੋੜ੍ਹੀ ਜਿਹੀ ਗ੍ਰਾਂਟ ਦਵੇ ਤਾਂ ਇਹ ਜਿਹੜਾ ਕਮਿਊਨਿਟੀ ਹਾਲ ਆ, ਵਿਆਹ ਸ਼ਾਦੀ ਤੇ ਪ੍ਰੋਗਰਾਮਾਂ ਦੇ ਲਈ ਇੱਕ ਜਿਹੜਾ ਆ ਇਹ ਬਹੁਤ ਹੀ ਵਧੀਆ ਜਿਹੜਾ ਆ ਬਣ ਸਕਦਾ ਹੈਗਾ ਆ, ਕਿਉਂਕਿ ਇਹਦੇ ਜਿਹੜੇ ਹੈਗੇ ਅਸੀਂ ਹਰ ਸਾਲ ਲਗਾਉਂਦੇ ਆ। ਇਸ ਵਾਰ ਦੇਖਦੇ ਹੈਗੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ ਆ ਕਿ ਅਸੀਂ ਗਰੀਬਾਂ ਦੇ ਲਈ ਹੈਗੇ ਆ ਔਰ ਦੇਖਦੇ ਹੈਗੇ ਆ ਅਗਰ ਇਹ ਕਮਿਊਨਿਟੀ ਹਾਲ ਬਣ ਜਾਂਦਾ ਆ ਤਾਂ ਇੱਥੇ ਵਿਆਹ ਸ਼ਾਦੀ ਹਰ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈਗੇ ਆ ਉਹ ਵੀ ਜਿਹੜੇ ਹੈਗੇ ਆ ਕਿ ਇੱਥੇ ਹੋ ਸਕਦੇ ਹੈਗੇ ਆ, ਕਿਉਂਕਿ ਗੁਰਦੁਆਰਾ ਸਾਹਿਬ ਵੀ, ਗੁਰਦੁਆਰਾ ਬਾਬਾ ਅਦਲੀ ਜੀ ਦਾ ਸਥਾਨ ਵੀ ਨਾਲ ਹੈਗਾ ਆ। ਇਸ ਕਰਕੇ ਜਿਹੜਾ ਆ ਕਿ ਇੱਥੇ ਬਹੁਤ ਹੀ ਜ਼ਿਆਦਾ ਜਿਹੜਾ ਆ ਕਿ ਪਿੰਡ ਵਾਸੀਆਂ ਨੂੰ ਤੇ ਜਿਹੜਾ ਫਾਇਦਾ ਹੋਣਾ ਹੀ ਹੋਣਾ ਆ, ਉਹ ਇਲਾਕਾ ਨਿਵਾਸੀਆਂ ਨੂੰ ਵੀ ਜਿਹੜਾ ਹੈ ਇੱਥੇ ਬਹੁਤ ਜ਼ਿਆਦਾ ਫਾਇਦਾ ਹੋਏਗਾ। ਅਸੀਂ ਬੇਨਤੀ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ, ਕਿਉਂਕਿ ਮੇਰਾ ਜਿਹੜਾ ਇਹ ਚੈਨਲ ਹੈਗਾ ਦੇਸ਼ ਵਿਦੇਸ਼ ਵਿੱਚ ਦੇਖਿਆ ਜਾਣ ਵਾਲਾ ਆ ਔਰ ਸੀਨੀਅਰ ਲੀਡਰ ਵੀ ਇਹ ਜਿਹੜਾ ਹੈ ਇਸ ਚੈਨਲ ਨੂੰ ਦੇਖਦੇ ਹੈਗੇ ਆ, ਕਿ ਪਿੰਡ ਗਰਚਾ ਦੇ, ਜਿਹੜਾ ਪਿੰਡ ਗਰਚਾ ਬਲਾਕ ਔੜ ਸੀ ਪਹਿਲਾਂ, ਠੀਕ ਹੈ ਜੀ, ਉਹਦੇ ਨਾਲ ਜਿਹੜਾ ਇਹ ਪਿੰਡ ਲੱਗਦਾ ਹੈਗਾ ਆ ਗਰਚਾ। ਜੇਕਰ ਇਸ ਕਮੈਂਟਰੀ ਹਾਲ ਨੂੰ ਵੀ ਕੋਈ ਸਹੂਲਤ ਦਿੱਤੀ ਜਾਵੇ ਔਰ ਕੋਈ ਇੱਥੇ ਥੋੜ੍ਹਾ ਜਿਹਾ ਪੈਸਾ ਲਗਾ ਦਿੱਤਾ ਜਾਵੇ, ਤਾਂ ਗਰੀਬਾਂ ਨੂੰ ਵੀ ਤੇ ਅਮੀਰਾਂ ਨੂੰ ਵੀ, ਹਰ ਵਰਗ ਨੂੰ ਜਿਹੜੀ ਆ ਇੱਥੇ ਜਿਹੜੀ ਆ ਉਹ ਸਹੂਲਤ ਮਿਲ ਸਕਦੀ ਆ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।